ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ ਟੀਵੀ ਪੰਜਾਬ ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਜ਼ਬਰੀ ਵਸੂਲੀ ਦੇ ਮੁੱਦੇ ਤੇ ਭਾਰਤੀਆਂ ਦਾ ਵੱਡਾ ਇਕੱਠ, ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਸੰਕੇਤ ਸਮਝਣ ਦੇ ਤਰੀਕੇ ਸਮਝਾਏ। ਕੈਨੇਡਾ 'ਚ ਕਪਿਲ ਦੇ ਕੈਫੇ ਤੇ ਫਾਇਰਿੰਗ ਦਾ ਦੋਸ਼ੀ ਗ੍ਰਿਫਤਾਰ, ਕਮੇਡੀਅਨ ਦੇ ਕੈਫੇ ਤੇ ਤਿੰਨ ਵਾਰ ਚਲਾਈਆਂ ਸਨ ਗੋਲੀਆਂ। ਇੰਡਸ ਕੈਨੇਡਾ ਫੋਰਮ ਵੱਲੋਂ ਵਿਦੇਸ਼ੀ ਭਾਰਤੀਆਂ ਲਈ ਦੋਹਰੀ ਨਾਗਰਿਕਤਾ ਦੀ ਮੰਗ, ਭਾਰਤੀ ਪ੍ਰਵਾਸੀਆਂ ਦੀਆਂ ਉਨਾਸੀ ਜਥੇਬੰਦੀਆਂ ਦੀ ਨੁਮਾਇੰਦਗੀ ਕਰਦਾ ਹੈ ਇੰਡਸ ਫੋਰਮ। ਪੰਜਾਬੀ ਮੂਲ ਦੀ ਲੜਕੀ ਦੇ ਕਤਲ ਕੇਸ 'ਚ ਦਿਓਰ ਤੇ ਲੱਗੇ ਦੋਸ਼, ਛੱਬੀ ਅਕਤੂਬਰ ਨੂੰ ਸੜੇ ਹੋਏ ਵਾਹਨ 'ਚੋਂ ਪੁਲਿਸ ਨੂੰ ਮਿਲੀ ਸੀ ਲਾਸ਼। ਕੈਨੇਡਾ 'ਚ ਭਾਰਤੀ ਕਾਰੋਬਾਰੀਆਂ ਤੇ ਚੱਲ ਰਹੀਆਂ ਗੋਲੀਆਂ ਦਰਮਿਆਨ ਵੈਨਕੂਵਰ ਪੁਲਿਸ ਨੇ ਇੱਕ ਜਨਤਕ ਇਕੱਠ ਕਰਦਿਆਂ ਭਾਈਚਾਰੇ ਦੇ ਲੋਕਾਂ ਨੂੰ ਐਕਸਟੋਰਸ਼ਨ ਮਾਮਲਿਆਂ ਬਾਰੇ ਡੂੰਘਾਈ ਨਾਲ ਜਾਣੂ ਕਰਵਾਇਆ ਤੇ ਕਮਿਊਨਿਟੀਜ਼ ਦੇ ਉੱਤੇ ਪੈ ਰਹੇ ਅਸਰਾਂ ਬਾਰੇ ਵਿਚਾਰ ਵਟਾਂਦਰਾ ਕੀਤਾ। ਐਂਟੀ ਐਕਸਟੋਰਸ਼ਨ ਕਮਿਊਨਿਟੀ ਫੋਰਮ ਦੌਰਾਨ ਲੋਕਾਂ ਨੂੰ ਚੇਤਾਵਨੀ ਸੰਕੇਤ ਸਮਝਣ ਅਤੇ ਨਿਸ਼ਾਨੇ ਤੇ ਹੋਣ ਦੀ ਸੂਰਤ 'ਚ ਚੁੱਕੇ ਜਾਣ ਵਾਲੇ ਕਦਮਾਂ ਬਾਰੇ ਵਿਸਥਾਰ 'ਚ ਦੱਸਿਆ ਗਿਆ। ਸਾਰਜੈਂਟ ਸਟੀਵ ਐਡੀਸਨ ਨੇ ਕਿਹਾ ਕਿ ਜ਼ਬਰੀ ਵਸੂਲੀ ਕਰਨ ਵਾਲਿਆਂ ਦੀ ਜਿੱਤ ਹੋਵੇਗੀ ਜੇ ਅਸੀਂ ਅਸਲੀਅਤ ਤੋਂ ਦੂਰ ਜਾਂਦਿਆਂ ਪਰਛਾਵਿਆਂ ਹੇਠ ਲੁਕਣ ਦਾ ਯਤਨ ਕਰਾਂਗੇ। ਪੁਲਿਸ ਵੱਲੋਂ ਇਹ ਮੰਦਭਾਗਾ ਰੁਝਾਨ ਖਤਮ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਲੋਕਾਂ ਨੂੰ ਵੀ ਖੁੱਲ੍ਹ ਕੇ ਸਾਹਮਣੇ ਆਉਣਾ ਹੋਵੇਗਾ। ਪੁਲਿਸ ਦਾ ਟੀਚਾ ਕਮਿਊਨਿਟੀ 'ਚ ਏਕਾ ਕਾਇਮ ਕਰਦਿਆਂ ਮਸਲੇ ਦੀ ਡੂੰਘਾਈ ਤੱਕ ਜਾਣਾ ਹੈ ਤੇ ਲੋਕਾਂ ਨੂੰ ਸਮਝਾਉਣਾ ਹੈ ਕਿ ਆਖਰਕਾਰ ਐਕਸਟੋਰਸ਼ਨ ਦੀ ਅਸਲ ਤਸਵੀਰ ਕਿਹੋ ਜਿਹੀ ਹੈ। ਬੀਸੀ 'ਚ ਸਾਹਮਣੇ ਆ ਰਹੇ ਜ਼ਿਆਦਾਤਰ ਮਾਮਲੇ ਸਰੀ ਸ਼ਹਿਰ ਨਾਲ ਸੰਬੰਧਿਤ ਨੇ, ਜਿੱਥੇ ਮੌਜੂਦਾ ਵਰ੍ਹੇ ਦੌਰਾਨ ਸੌ ਤੋਂ ਵੱਧ ਵਾਰਦਾਤਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਬੀਸੀ ਦੇ ਸਾਬਕਾ ਲੋਕ ਸੁਰੱਖਿਆ ਮੰਤਰੀ ਅਤੇ ਵੈਨਕੂਵਰ ਪੁਲਿਸ ਦੇ ਸੁਪਰਡੈਂਟ ਰਹਿ ਚੁੱਕੇ ਕਸ਼ ਹੀਡ ਨੇ ਕਿਹਾ ਕਿ ਅਜਿਹੇ ਸਮਾਗਮ ਸਥਾਨਕ ਬਸ਼ਿੰਦਿਆਂ ਵਾਸਤੇ ਵੱਡੀ ਅਹਿਮੀਅਤ ਰੱਖਦੇ ਨੇ। ਇਸ ਵੇਲੇ ਰਿਚਮੰਡ ਦੇ ਕੌਂਸਲਰ ਵਜੋਂ ਸੇਵਾਵਾਂ ਨਿਭਾ ਰਹੇ ਕਸ਼ ਹੀਡ ਦਾ ਕਹਿਣਾ ਸੀ ਕਿ ਪੁਲਿਸ ਅਫਸਰ ਨਹੀਂ ਚਾਹੁੰਦੇ ਕਿ ਹਾਲਾਤ ਬੇਕਾਬੂ ਹੋਣ ਅਤੇ ਇਸ ਤੋਂ ਪਹਿਲਾਂ ਹੀ ਸਖਤ ਕਾਰਵਾਈ ਕਰਨ ਦੇ ਰੌਂਚ ਨੇ। ਇਕੱਠ ਦੌਰਾਨ ਆਪਰੇਸ਼ਨ ਕਮਾਂਡ ਦੇ superintendent Phil Hurd, investigative services ਦੇ superintendent Dale Widman, organised crime section ਦੀ ਕਾਰਜਕਾਰੀ ਇੰਸਪੈਕਟਰ ਹਰਮਨ ਰਾਏ ਤੇ ਆਪਰੇਸ਼ਨਜ਼ ਡਿਵੀਜ਼ਨ ਦੇ ਸਾਰਜੈਂਟ ਗੁਰਦੀਪ ਬੀਸਲਾ ਹਾਜ਼ਰ ਸਨ। ਵੈਨਕੂਵਰ ਦੀ ਰੌਸ ਸਟਰੀਟ ਦੇ ਸਾਊਥ ਹਾਲ ਬੈਂਕੁਏਟ 'ਚ ਕਰਵਾਏ ਗਏ ਇਕੱਠ ਦੌਰਾਨ ਸਾਊਥ ਏਸ਼ੀਅਨ ਭਾਈਚਾਰੇ ਦੇ ਲੋਕਾਂ ਨੇ ਭਰੋਸਾ ਜ਼ਾਹਰ ਕੀਤਾ ਕਿ ਪੁਲਿਸ ਇਹਨਾਂ ਵਾਰਦਾਤਾਂ ਨਾਲ ਅਸਰਦਾਰ ਤਰੀਕੇ ਨਾਲ ਨਜਿੱਠ ਸਕਦੀ ਹੈ। ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਕੈਨੇਡਾ 'ਚ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਹੋਈ ਫਾਇਰਿੰਗ ਦੇ ਦੋਸ਼ੀ ਨੂੰ ਪੰਜਾਬ ਦੇ ਲੁਧਿਆਣਾ ਤੋਂ ਗ੍ਰਿਫਤਾਰ ਕੀਤਾ ਹੈ। ਦੋਸ਼ੀ ਦਾ ਨਾਮ ਬੰਧੂ ਮਾਨ ਸਿੰਘ ਸੇਖੋਂ ਹੈ, ਜਿਸ ਨੂੰ ਗੈਂਗਸਟਰ ਗੋਲਡੀ ਢਿੱਲੋਂ ਗੈਂਗ ਦਾ ਅਹਿਮ ਹੈਂਡਲਰ ਦੱਸਿਆ ਜਾ ਰਿਹਾ ਹੈ।
ਗ੍ਰਿਫਤਾਰੀ ਦੌਰਾਨ ਪੁਲਿਸ ਨੇ ਉਸ ਕੋਲੋਂ ਚੀਨ ਦੀ ਬਣੀ P X three high end ਪਿਸਤੌਲ ਬਰਾਮਦ ਕੀਤੀ ਹੈ, ਜਿਸ ਵਿੱਚ ਅੱਠ ਜ਼ਿੰਦਾ ਕਾਰਤੂਸ ਵੀ ਮਿਲੇ ਨੇ। ਪੁਲਿਸ ਮੁਤਾਬਕ ਸੇਖੋਂ ਦੇ ਭਾਰਤ 'ਚ ਲੁਕੇ ਹੋਣ ਦੀ ਸੂਚਨਾ ਮਿਲੀ ਸੀ। ਸੇਖੋਂ ਉੱਤੇ ਦੋਸ਼ ਹੈ ਕਿ ਉਸਨੇ ਫਾਇਰਿੰਗ ਦੀ ਸਾਜ਼ਿਸ਼ ਰਚੀ ਸੀ ਅਤੇ ਸ਼ੂਟਰਾਂ ਤੋਂ ਲੈ ਕੇ ਲੌਜਿਸਟਿਕ ਸਪੋਰਟ ਤੱਕ ਮੁਹੱਈਆ ਕਰਵਾਈ ਸੀ। ਦਰਅਸਲ ਕੈਨੇਡਾ 'ਚ ਕਪਿਲ ਦੇ ਕੈਫੇ ਤੇ ਦਸ ਜੁਲਾਈ, ਸੱਤ ਅਗਸਤ ਅਤੇ ਅਠਾਰਾਂ ਅਕਤੂਬਰ ਨੂੰ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ। ਤਿੰਨਾਂ ਵਾਰ ਫਾਇਰਿੰਗ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜੇ ਗੋਲਡੀ ਢਿੱਲੋਂ ਅਤੇ ਕੁਲਵੀਰ ਸਿੰਘ ਨੇਪਾਲੀ ਨੇ ਲਈ ਸੀ। ਕ੍ਰਾਈਮ ਬ੍ਰਾਂਚ ਦਾ ਕਹਿਣਾ ਹੈ ਕਿ ਸੇਖੋਂ ਲੰਬੇ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਗੈਂਗਸਟਰਾਂ ਵਿਚਕਾਰ ਇੱਕ ਕੜੀ ਦੇ ਤੌਰ ਤੇ ਕੰਮ ਕਰ ਰਿਹਾ ਸੀ। ਉਹ ਗੋਲੀਬਾਰੀ, ਜ਼ਬਰੀ ਵਸੂਲੀ ਅਤੇ ਧਮਕੀ ਵਰਗੇ ਮਾਮਲਿਆਂ 'ਚ ਸ਼ਾਮਲ ਰਿਹਾ ਹੈ। ਪੁਲਿਸ ਹੁਣ ਗੋਲਡੀ ਢਿੱਲੋਂ ਗੈਂਗ ਦੇ ਹੋਰ ਮੈਂਬਰਾਂ, ਫੰਡਿੰਗ ਚੈਨਲ ਅਤੇ ਹਥਿਆਰਾਂ ਦੀ ਸਪਲਾਈ ਨੈਟਵਰਕ ਦੀ ਜਾਂਚ ਅੱਗੇ ਵਧਾ ਰਹੀ ਹੈ। ਇਸ ਕਾਰਵਾਈ ਨੂੰ ਹਾਲ ਹੀ ਦੇ ਅੰਤਰਰਾਸ਼ਟਰੀ ਗੈਂਗਜ਼ ਖਿਲਾਫ ਇੱਕ ਵੱਡੀ ਸਫਲਤਾ ਮੰਨਿਆ ਜਾ ਰਿਹਾ ਹੈ। ਸੰਯੁਕਤ ਰਾਜ ਅਮਰੀਕਾ ਤੇ ਕੈਨੇਡਾ 'ਚ ਭਾਰਤੀ ਪ੍ਰਵਾਸੀਆਂ ਦੀਆਂ ਉਨਾਸੀ ਜਥੇਬੰਦੀਆਂ ਦੀ ਨੁਮਾਇੰਦਗੀ ਕਰਨ ਵਾਲੇ ਇੰਡਸ ਕੈਨੇਡਾ ਫੋਰਮ ਨੇ ਭਾਰਤ ਸਰਕਾਰ ਨੂੰ ਦੋਹਰੀ ਨਾਗਰਿਕਤਾ ਸ਼ੁਰੂ ਕਰਨ ਜਾਂ Overseas Citizen of India scheme ਤਹਿਤ ਅਧਿਕਾਰਾਂ ਨੂੰ ਮਹੱਤਵਪੂਰਨ ਢੰਗ ਨਾਲ ਵਧਾਉਣ ਦੀ ਅਪੀਲ ਨੂੰ ਦੁਹਰਾਇਆ ਹੈ। ਫੋਰਮ ਦੀ ਅਗਵਾਈ ਕਰ ਰਹੇ ਵਿਕਰਮ ਬਾਜਵਾ ਨੇ ਕਿਹਾ ਕਿ ਦੋਹਰੀ ਨਾਗਰਿਕਤਾ ਸਿਰਫ ਇੱਕ ਪ੍ਰਸ਼ਾਸਨਿਕ ਸੁਧਾਰ ਨਹੀਂ ਹੈ, ਸਗੋਂ ਇਹ ਇੱਕ ਅਜਿਹਾ ਕਦਮ ਹੈ ਜੋ ਭਾਰਤ ਦੇ ਵਿਸ਼ਵ ਵਿਆਪੀ ਕੱਦ ਨੂੰ ਉੱਚਾ ਚੁੱਕਣ ਦੀ ਸਮਰੱਥਾ ਰੱਖਦਾ ਹੈ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਬਾਜਵਾ ਨੇ ਵਿਦੇਸ਼ ਮੰਤਰਾਲੇ ਦੁਆਰਾ ਜਾਰੀ ਕੀਤੇ ਗਏ ਨਵੀਨਤਮ ਅੰਕੜਿਆਂ ਦਾ ਹਵਾਲਾ ਦਿੱਤਾ। ਫੋਰਮ ਨੇ ਨੋਟ ਕੀਤਾ ਕਿ ਅੱਸੀ ਲੱਖ ਤੋਂ ਵੱਧ ਵਿਦੇਸ਼ੀ ਭਾਰਤੀ ਅਮਰੀਕਾ ਅਤੇ ਕੈਨੇਡਾ 'ਚ ਰਹਿੰਦੇ ਨੇ ਤੇ ਉਹ ਭਾਰਤ ਦੀ ਸਭ ਤੋਂ ਮਜ਼ਬੂਤ ਰਣਨੀਤਿਕ ਸੰਪਤੀਆਂ 'ਚੋਂ ਇੱਕ ਨੇ। ਫਿਰ ਵੀ ਦੋਹਰੀ ਨਾਗਰਿਕਤਾ ਦੁਆਰਾ ਪ੍ਰਦਾਨ ਕੀਤੇ ਅਧਿਕਾਰਾਂ, ਸੁਰੱਖਿਆ ਤੇ ਲੰਬੀ ਮਿਆਦ ਦੀ ਸਥਿਰਤਾ ਤੋਂ ਬਿਨਾਂ ਭਾਰਤ ਉਹਨਾਂ ਦੀ ਵਿੱਤੀ ਤਾਕਤ, ਪੇਸ਼ੇਵਰ ਸਮਰੱਥਾਵਾਂ ਅਤੇ ਵਿਸ਼ਵ ਵਿਆਪੀ ਪ੍ਰਭਾਵ ਦਾ ਪੂਰਾ ਲਾਭ ਲੈਣ 'ਚ ਅਸਮਰੱਥ ਹੈ। ਬਾਜਵਾ ਨੇ ਦੱਸਿਆ ਕਿ ਇਜ਼ਰਾਈਲ, ਕੈਨੇਡਾ, ਯੂਕੇ, ਆਸਟ੍ਰੇਲੀਆ ਅਤੇ ਇੱਥੋਂ ਤੱਕ ਕਿ ਪਾਕਿਸਤਾਨ ਵਰਗੇ ਦੇਸ਼ਾਂ ਨੇ ਆਪਣੀ ਕੂਟਨੀਤਿਕ ਪਹੁੰਚ ਅਤੇ ਆਰਥਿਕ ਗਤੀ ਨੂੰ ਵਧਾਉਣ ਲਈ ਲੰਬੇ ਸਮੇਂ ਤੋਂ ਦੋਹਰੀ ਨਾਗਰਿਕਤਾ ਦਾ ਲਾਭ ਉਠਾਇਆ ਹੈ। ਉਹਨਾਂ ਸਵਾਲ ਕੀਤਾ ਕਿ ਜੇ ਇਹ ਦੇਸ਼ ਕੌਮੀ ਵਿਕਾਸ ਲਈ ਆਪਣੇ ਪ੍ਰਵਾਸੀਆਂ ਨੂੰ ਸ਼ਕਤੀ ਪ੍ਰਦਾਨ ਕਰ ਸਕਦੇ ਨੇ, ਤਾਂ ਭਾਰਤ O C I ਤਹਿਤ ਸਿਰਫ ਲਾਈਫ ਲੌਂਗ ਵੀਜ਼ੇ ਤੱਕ ਹੀ ਆਪਣੇ ਆਪ ਨੂੰ ਕਿਉਂ ਸੀਮਤ ਰੱਖਣਾ ਚਾਹੁੰਦਾ ਹੈ? ਬਾਜਵਾ ਨੇ ਦੁਹਰਾਇਆ ਕਿ ਦੋਹਰੀ ਨਾਗਰਿਕਤਾ ਇੱਕ ਇਤਿਹਾਸਕ ਸੁਧਾਰ ਵਜੋਂ ਕੰਮ ਕਰ ਸਕਦੀ ਹੈ। ਇਹ ਭਾਰਤ ਨੂੰ ਭਵਿੱਖ ਲਈ ਤਿਆਰ ਵਿਸ਼ਵ ਵਿਆਪੀ ਅਰਥ ਵਿਵਸਥਾ ਵੱਲ ਵਧਾਏਗੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਕਸਿਤ ਭਾਰਤ ਮਿਸ਼ਨ ਨੂੰ ਤੇਜ਼ ਕਰੇਗੀ। ਉਹਨਾਂ ਸਮਝਾਇਆ ਕਿ ਦੋਹਰੀ ਨਾਗਰਿਕਤਾ ਵਿਦੇਸ਼ੀ ਭਾਰਤੀਆਂ ਨੂੰ ਬਹੁਤ ਲੋੜੀਂਦੀ ਸਥਿਰਤਾ ਪ੍ਰਦਾਨ ਕਰੇਗੀ, ਜੋ ਆਰਥਿਕ ਅਨਿਸ਼ਚਿਤਤਾਵਾਂ ਦਾ ਸਾਹਮਣਾ ਕਰ ਰਹੇ ਨੇ, ਖਾਸ ਕਰਕੇ ਸੰਯੁਕਤ ਰਾਜ 'ਚ। ਦੋਹਰੀ ਨਾਗਰਿਕਤਾ ਦੇ ਨਾਲ ਉਹਨਾਂ ਨੂੰ ਭਾਰਤ 'ਚ ਲੰਬੀ ਮਿਆਦ ਦੀਆਂ ਸੰਪਤੀਆਂ ਤੇ ਨਿਵੇਸ਼ ਬਣਾਉਣਾ ਜਾਰੀ ਰੱਖਣ ਲਈ ਵਿਸ਼ਵਾਸ ਅਤੇ ਸੁਰੱਖਿਆ ਮਿਲੇਗੀ, ਜਿਸ ਨਾਲ ਵਿਸ਼ਵ ਵਿਆਪੀ ਉਤਰਾਅ ਚੜ੍ਹਾਅ ਦੌਰਾਨ ਵੀ ਆਰਥਿਕ ਰੁਝੇਵਿਆਂ 'ਚ ਕੋਈ ਰੁਕਾਵਟ ਨਹੀਂ ਆਵੇਗੀ। ਬਾਜਵਾ ਨੇ ਕੈਨੇਡਾ 'ਚ ਭਾਰਤੀ ਭਾਈਚਾਰੇ ਨੂੰ ਪ੍ਰਭਾਵਿਤ ਕਰ ਰਹੇ ਵੱਧਦੇ ਸੁਰੱਖਿਆ ਮੁੱਦਿਆਂ, ਖਾਸ ਤੌਰ ਤੇ ਪੰਜਾਬ ਤੋਂ ਲੋਕਾਂ ਨੂੰ ਪ੍ਰਭਾਵਿਤ ਕਰਨ ਵਾਲੀਆਂ ਘਟਨਾਵਾਂ ਤੇ ਚਿੰਤਾ ਪ੍ਰਗਟਾਈ।
ਦੋਹਰੀ ਨਾਗਰਿਕਤਾ ਪ੍ਰਵਾਸੀ ਪਰਿਵਾਰਾਂ ਨੂੰ ਭਾਰਤ ਤੋਂ ਕਾਨੂੰਨੀ ਸਪਸ਼ਟਤਾ ਅਤੇ ਮਜ਼ਬੂਤ ਸੰਸਥਾਗਤ ਸਹਾਇਤਾ ਪ੍ਰਦਾਨ ਕਰਕੇ ਸੁਰੱਖਿਆ ਦੀ ਵਧੇਰੇ ਭਾਵਨਾ ਦੇਵੇਗੀ। ਫੋਰਮ ਨੇ ਉਜਾਗਰ ਕੀਤਾ ਕਿ ਦੋਹਰੀ ਨਾਗਰਿਕਤਾ ਵਿਸ਼ਵ ਭਰ 'ਚ ਭਾਰਤ ਦੇ ਆਰਥਿਕ, ਸੱਭਿਆਚਾਰਕ ਅਤੇ ਕੂਟਨੀਤਿਕ ਪ੍ਰਭਾਵ ਨੂੰ ਮਹੱਤਵਪੂਰਨ ਰੂਪ 'ਚ ਵਧਾਏਗੀ। ਡੈਲਟਾ ਪੁਲਿਸ ਵੱਲੋਂ ਪੰਜਾਬੀ ਮੂਲ ਦੀ ਮਨਦੀਪ ਕੌਰ ਦੇ ਕਤਲ ਦੇ ਮਾਮਲੇ 'ਚ ਲੜਕੀ ਦੇ ਦਿਓਰ ਗੁਰਜੋਤ ਸਿੰਘ ਖਹਿਰਾ ਉੱਪਰ ਸੈਕੰਡ ਡਿਗਰੀ ਮਰਡਰ ਦੇ ਚਾਰਜ ਲਗਾਏ ਨੇ। ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਡੈਲਟਾ ਪੁਲਿਸ ਵਿਭਾਗ ਨੂੰ ਹਾਈਵੇ ਸਤਾਰਾਂ ਉੱਪਰ ਇੱਕ ਹਾਦਸੇ ਦੀ ਸੂਚਨਾ ਮਿਲੀ ਤੇ ਪੁਲਿਸ ਨੂੰ ਇੱਕ ਵਾਹਨ ਮਿਲਿਆ ਜਿਸ ਨੂੰ ਅੱਗ ਲੱਗੀ ਹੋਈ ਸੀ। ਇਸ ਘਟਨਾ 'ਚ ਤੀਹ ਸਾਲਾ ਮਨਦੀਪ ਕੌਰ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ ਸੀ। ਸ਼ੁਰੂਆਤੀ ਜਾਂਚ ਦੌਰਾਨ ਕੁਝ ਸ਼ੱਕ ਹੋਣ ਤੇ ਡੈਲਟਾ ਪੁਲਿਸ ਨੇ ਮੇਜਰ ਕ੍ਰਾਈਮ ਸੈਕਸ਼ਨ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ। ਡੈਲਟਾ ਪੁਲਿਸ ਦੇ ਮੀਡੀਆ ਅਧਿਕਾਰੀ ਸਾਰਜੈਂਟ ਮਾਈਕ ਵਾਈਟਲੀ ਨੇ ਦੱਸਿਆ ਕਿ ਸ਼ੁਰੂ 'ਚ ਪੁਲਿਸ ਨੂੰ ਇਹ ਇੱਕ ਸੜਕ ਹਾਦਸਾ ਜਾਪਿਆ, ਪਰ ਪੁਲਿਸ ਦੀ ਤਫਤੀਸ਼ ਦੌਰਾਨ ਸ਼ੱਕ ਦੀ ਸੂਈ ਗੁਰਜੋਤ ਖਹਿਰਾ ਵੱਲ ਗਈ। ਮਾਈਕ ਵਾਈਟਲੀ ਨੇ ਕਿਹਾ ਕਿ ਡੈਲਟਾ ਪੁਲਿਸ ਵੱਲੋਂ ਛੇ ਨਵੰਬਰ ਨੂੰ ਸ਼ਹਿਰ ਦੇ ਚੌਵੀ ਸਾਲਾ ਗੁਰਜੋਤ ਸਿੰਘ ਖਹਿਰਾ ਨੂੰ ਗ੍ਰਿਫਤਾਰ ਕਰ ਹਿਰਾਸਤ 'ਚ ਭੇਜ ਦਿੱਤਾ ਗਿਆ। ਪੁਲਿਸ ਵੱਲੋਂ ਉਸ ਵਿਰੁੱਧ ਅਪਰਾਧਿਕ ਜ਼ਾਬਤੇ ਦੀ ਧਾਰਾ ਇੱਕ ਸੌ ਬਿਆਸੀ ਬੀ ਦੇ ਤਹਿਤ ਮਨੁੱਖੀ ਅਵਸ਼ੇਸ਼ਾਂ ਨਾਲ ਛੇੜਛਾੜ ਕਰਨ ਦਾ ਦੋਸ਼ ਵੀ ਲਗਾਇਆ ਗਿਆ ਹੈ। ਸਾਰਜੈਂਟ ਮਾਈਕ ਵਾਈਟਲੀ ਨੇ ਕਿਹਾ ਕਿ ਇਹ ਮਾਮਲਾ ਅਦਾਲਤ 'ਚ ਹੋਣ ਕਰਕੇ ਉਹ ਮ੍ਰਿਤਕ ਦੇਹ ਨਾਲ ਛੇੜਛਾੜ ਕਰਨ ਉੱਪਰ ਟਿੱਪਣੀ ਨਹੀਂ ਕਰ ਸਕਦੇ। ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਰਾਊਨ ਕੌਂਸਲ ਨੇ ਕ੍ਰਿਮੀਨਲ ਕੋਡ ਦੀ ਧਾਰਾ ਦੋ ਸੌ ਪੈਂਤੀ ਇੱਕ ਦੇ ਤਹਿਤ ਸੈਕੰਡ ਡਿਗਰੀ ਕਤਲ ਦੇ ਹੋਰ ਦੋਸ਼ ਨੂੰ ਮਨਜ਼ੂਰੀ ਦੇ ਦਿੱਤੀ ਹੈ। ਉਧਰ ਕੈਨੇਡਾ 'ਚ ਧੀ ਦੇ ਕਤਲ ਦੀ ਵਜ੍ਹਾ ਪਤਾ ਲੱਗੀ ਤਾਂ ਲੁਧਿਆਣਾ ਦੇ ਪਿੰਡ ਗੁਜਰਵਾਲ 'ਚ ਰਹਿੰਦੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮਨਦੀਪ ਕੌਰ ਦੇ ਪਿਤਾ ਜਗਦੇਵ ਸਿੰਘ ਜੱਗੀ ਆਪਣੀ ਬੇਟੀ ਦੇ ਫੁੱਲ ਤਾਰਨ ਪੰਜਾਬ ਆਏ ਸਨ, ਜਦੋਂ ਡੈਲਟਾ ਪੁਲਿਸ ਵੱਲੋਂ ਮਨਦੀਪ ਦੇ ਦਿਓਰ ਗੁਰਜੀਤ ਸਿੰਘ ਖਹਿਰਾ ਦੀ ਗ੍ਰਿਫਤਾਰੀ ਬਾਰੇ ਉਹਨਾਂ ਨੂੰ ਪਤਾ ਲੱਗਾ, ਜਦਕਿ ਇਸ ਤੋਂ ਪਹਿਲਾਂ ਮਨਦੀਪ ਦਾ ਪਰਿਵਾਰ ਸੜਕ ਹਾਦਸੇ 'ਚ ਹੀ ਮੌਤ ਮੰਨ ਰਿਹਾ ਸੀ। ਜਗਦੇਵ ਸਿੰਘ ਨੇ ਭਰੇ ਮਨ ਨਾਲ ਦੱਸਿਆ ਕਿ ਉਹਨਾਂ ਦੀ ਬੇਟੀ ਛੇ ਸਾਲ ਪਹਿਲਾਂ studyvisa ਤੇ ਕੈਨੇਡਾ ਪੁੱਜੀ ਤੇ ਜ਼ਿੰਦਗੀ ਚੰਗੀ ਲੰਘ ਰਹੀ ਸੀ। ਤਕਰੀਬਨ ਸੱਤ ਮਹੀਨੇ ਪਹਿਲਾਂ ਮਨਦੀਪ ਕੌਰ ਦਾ ਵਿਆਹ ਸਿੱਧਵਾਂ ਬੇਟ ਨੇੜਲੇ ਪਿੰਡ ਲੋਧੀਵਾਲ ਨਾਲ ਸੰਬੰਧਿਤ ਪਰਿਵਾਰ 'ਚ ਹੋਇਆ। ਮਨਦੀਪ ਕੌਰ ਬੀਸੀ 'ਚ ਰਹਿਣ ਲੱਗੀ, ਜਦਕਿ ਜਗਦੇਵ ਸਿੰਘ ਆਪਣੇ ਬੇਟੇ ਨਾਲ ਕੈਨੇਡਾ ਦੇ ਕਿਸੇ ਹੋਰ ਸੂਬੇ 'ਚ ਰਹਿ ਰਹੇ ਸਨ, ਪਰ ਕਦੇ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਬੇਟੀ ਦੀ ਜਾਨ ਖਤਰੇ 'ਚ ਹੋ ਸਕਦੀ ਹੈ। ਛੱਬੀ ਅਕਤੂਬਰ ਨੂੰ ਹੌਲਨਾਕ ਸੜਕ ਹਾਦਸੇ ਤੋਂ ਦੋ ਦਿਨ ਬਾਅਦ ਉਹਨਾਂ ਨੂੰ ਮਨਦੀਪ ਕੌਰ ਦੇ ਸਦੀਵੀ ਵਿਛੋੜੇ ਬਾਰੇ ਪਤਾ ਲੱਗਾ। ਛੇ ਨਵੰਬਰ ਨੂੰ ਮਨਦੀਪ ਕੌਰ ਦੇ ਅੰਤਿਮ ਸੰਸਕਾਰ ਮਗਰੋਂ ਉਸ ਦੇ ਪੇਕੇ ਪਰਿਵਾਰ ਨੂੰ ਗੁਰਜੋਤ ਸਿੰਘ ਵੱਲੋਂ ਮ੍ਰਿਤਕ ਦੇਹ ਦੀ ਬੇਹੁਰਮਤੀ ਬਾਰੇ ਜਾਣਕਾਰੀ ਮਿਲੀ। ਇਸ ਮਗਰੋਂ ਜਗਦੇਵ ਸਿੰਘ ਫੁੱਲ ਲੈ ਕੇ ਪੰਜਾਬ ਆ ਗਏ, ਪਰ ਬੀਸੀ ਦੀ ਡੈਲਟਾ ਪੁਲਿਸ ਵੱਲੋਂ ਹਾਲ ਹੀ 'ਚ ਕੀਤੀ ਕਾਰਵਾਈ ਮਗਰੋਂ ਪਰਿਵਾਰ ਝੰਜੋੜਿਆ ਗਿਆ। ਜਗਦੇਵ ਸਿੰਘ ਜੱਗੀ ਨੇ ਕਿਹਾ ਕਿ ਉਹ ਕੈਨੇਡਾ ਪਰਤ ਕੇ ਆਪਣੀ ਬੇਟੀ ਦੀ ਮੌਤ ਦੇ ਅਸਲ ਕਾਰਨ ਸਾਹਮਣੇ ਲਿਆਉਣ ਦੇ ਯਤਨ ਕਰਨਗੇ।
ਐਲਬਰਟਾ ਅਤੇ ਫੈਡਰਲ ਸਰਕਾਰ ਨੇ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ, ਜਿਸ ਨਾਲ ਐਲਬਰਟਾ ਨੂੰ ਫੈਡਰਲ ਵਾਤਾਵਰਣ ਕਾਨੂੰਨਾਂ ਤੋਂ ਕੁਝ ਖਾਸ ਛੋਟਾਂ ਮਿਲ ਜਾਣਗੀਆਂ ਤੇ ਨਾਲ ਹੀ ਫੈਡਰਲ ਸਰਕਾਰ ਨੇ ਬੀਸੀ ਦੇ ਤੱਟ ਤੱਕ ਇੱਕ ਨਵੀਂ ਤੇਲ ਪਾਈਪਲਾਈਨ ਲਈ ਰਾਜਨੀਤਿਕ ਸਮਰਥਨ ਦੇਣ ਦਾ ਵੀ ਵਾਅਦਾ ਕੀਤਾ ਹੈ। ਸਮਝੌਤਾ ਕਹਿੰਦਾ ਹੈ ਕਿ ਪਾਈਪਲਾਈਨ ਪ੍ਰੋਜੈਕਟ ਨੂੰ ਕਾਰਬਨ ਕੈਪਚਰ ਪ੍ਰੋਜੈਕਟ ਨਾਲ ਜੋੜ ਕੇ ਬਣਾਇਆ ਜਾਵੇਗਾ ਤੇ ਸਰਕਾਰੀ ਅਧਿਕਾਰੀਆਂ ਅਨੁਸਾਰ ਇਹ ਇੱਕ ਦੋਵੇਂ ਪ੍ਰੋਜੈਕਟਾਂ ਇਕਸੁਰ 'ਚ ਹੋਣੇ ਜ਼ਰੂਰੀ ਨੇ। ਪਾਈਪਲਾਈਨ ਦਾ ਪ੍ਰਸਤਾਵ ਕੈਨੇਡਾ ਡੇ ਯਾਨੀ ਕਿ ਇੱਕ ਜੁਲਾਈ ਤੱਕ ਮੇਜਰ ਪ੍ਰੋਜੈਕਟਸ ਦਫ਼ਤਰ ਨੂੰ ਭੇਜਿਆ ਜਾਵੇਗਾ। ਇਸ ਸਮਝੌਤੇ 'ਚ ਕਈ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਇਸ ਪਾਈਪਲਾਈਨ 'ਚ ਮੂਲ ਨਿਵਾਸੀ ਭਾਈਚਾਰਿਆਂ ਦੀ ਸਹਿ ਮਲਕੀਅਤ ਨੂੰ ਸਮਰਥਨ ਦਿੱਤਾ ਜਾਵੇਗਾ। ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਇਸ ਪਾਈਪਲਾਈਨ ਸਮਝੌਤੇ ਦਾ ਵਿਰੋਧ ਕਰ ਰਹੀ ਹੈ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਇਹ ਡੀਲ ਉਹਨਾਂ ਦੇ ਉੱਤਰੀ ਤੱਟ ਤੇ ਟੈਂਕਰਾਂ ਦੀ ਆਵਾਜਾਈ ਦੀ ਇਜਾਜ਼ਤ ਦੇਵੇਗੀ, ਜਦਕਿ ਉੱਥੇ ਹੁਣ ਟੈਂਕਰ ਬੈਨ ਲਾਗੂ ਹੈ। ਈਬੀ ਨੇ ਕਿਹਾ ਕਿ ਟੈਂਕਰ ਬੈਨ 'ਚ ਛੋਟ ਦੇਣਾ ਇੰਜ ਹੈ ਜਿਵੇਂ ਕਿਸੇ ਸ਼ਾਕਾਹਾਰੀ ਨੂੰ ਇਹ ਕਹਿਣਾ ਕਿ ਉਹ ਜੇ ਕੁਝ ਸਟੇਕ ਖਾ ਵੀ ਲੈਣ ਤਾਂ ਵੀ ਸ਼ਾਕਾਹਾਰੀ ਹੀ ਰਹਿਣਗੇ। ਸਮਝੌਤੇ 'ਚ ਕਿਹਾ ਗਿਆ ਕਿ ਫੈਡਰਲ ਸਰਕਾਰ ਅਤੇ ਅਲਬਰਟਾ ਇੱਕ ਅਪ੍ਰੈਲ ਤੱਕ ਇੱਕ ਇਕਰਾਰਨਾਮਾ ਸਾਈਨ ਕਰਨਗੇ, ਜਿਸ ਵਿੱਚ ਇਹ ਨਿਰਧਾਰਤ ਕੀਤਾ ਜਾਵੇਗਾ ਕਿ ਦੋ ਹਜ਼ਾਰ ਪੈਂਤੀ ਤੱਕ ਮੀਥੇਨ ਦੇ ਪ੍ਰਦੂਸ਼ਣ ਨੂੰ ਦੋ ਹਜ਼ਾਰ ਚੌਦਾਂ ਦੇ ਪੱਧਰਾਂ ਨਾਲੋਂ ਪਚੱਤਰ ਫੀਸਦ ਘਟਾਇਆ ਜਾਵੇਗਾ। ਉਧਰ ਪ੍ਰਧਾਨ ਮੰਤਰੀ markcarney ਦੇ ਇਸ ਵਿਵਾਦਪੂਰਨ ਸਮਝੌਤੇ ਕਾਰਨ ਕੈਨੇਡਾ ਦੇ ਇੱਕ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ। ਇਹ ਕਦਮ ਕੁਝ ਹੀ ਘੰਟਿਆਂ 'ਚ ਕਾਰਨੀ ਲਈ ਸਿਆਸੀ ਤੌਰ ਤੇ ਨੁਕਸਾਨਦੇਹ ਸਾਬਤ ਹੋਇਆ, ਜਦੋਂ ਕੈਨੇਡੀਆਈ ਸੱਭਿਆਚਾਰ ਮੰਤਰੀ ਸਟੀਵਨ ਗਿਲਬਾਰਟ ਨੇ, ਜੋ ਕਿ ਵਾਤਾਵਰਣ ਮੰਤਰੀ ਸਨ, ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ। ਜੀਵਨ ਭਰ ਵਾਤਾਵਰਣ ਦੇ ਹਮਾਇਤੀ ਰਹੇ ਗਿਲਬਾਰਟ ਨੇ ਕਿਹਾ ਕਿ ਉਹ ਇਸ ਯੋਜਨਾ ਦਾ ਸਖਤ ਵਿਰੋਧ ਕਰਦੇ ਨੇ। ਇਸ ਸਮਝੌਤੇ ਤੋਂ ਪਹਿਲਾਂ ਮੂਲ ਨਿਵਾਸੀ ਕੌਮਾਂ ਨਾਲ ਸਲਾਹ ਨਹੀਂ ਕੀਤੀ ਗਈ ਤੇ ਪਾਈਪਲਾਈਨ ਦੇ ਮਾੜੇ ਵਾਤਾਵਰਣ ਪ੍ਰਭਾਵ ਪੈਣਗੇ। ਫੈਡਰਲ immigration ਮੰਤਰੀ ਲੀਨਾ ਡਿਐਬ ਦਾ ਕਹਿਣਾ ਹੈ ਕਿ ਉਹਨਾਂ ਨੂੰ ਅਜਿਹੇ ਕਿਸੇ ਨਿਰਦੇਸ਼ ਬਾਰੇ ਜਾਣਕਾਰੀ ਨਹੀਂ ਜੋ ਕਥਿਤ ਤੌਰ ਤੇ ਟਰੰਪ ਪ੍ਰਸ਼ਾਸਨ ਵੱਲੋਂ ਆਟਵਾ 'ਚ ਅਮਰੀਕੀ ਦੂਤਾਵਾਸ ਨੂੰ ਭੇਜਿਆ ਗਿਆ ਸੀ, ਜਿਸ ਵਿੱਚ ਅਮਰੀਕੀ ਰਾਜਦੂਤ ਨੂੰ ਕੈਨੇਡਾ ਤੇ immigration ਪੱਧਰ ਘਟਾਉਣ ਲਈ ਦਬਾਅ ਪਾਉਣ ਦਾ ਹੁਕਮ ਦਿੱਤਾ ਗਿਆ ਸੀ। ਸਵਾਲ ਪੁੱਛੇ ਜਾਣ ਤੇ ਕਿ ਕੀ ਕੈਨੇਡਾ ਆਪਣੇ immigration ਪੱਧਰਾਂ ਦੀ ਯੋਜਨਾ ਬਣਾਉਣ ਲੱਗਿਆਂ ਅਮਰੀਕਾ ਦੀਆਂ ਸਲਾਹਾਂ ਨੂੰ ਧਿਆਨ 'ਚ ਰੱਖਦਾ ਹੈ, ਤਾਂ ਡਿਐਬ ਨੇ ਕਿਹਾ ਕਿ ਉਹਨਾਂ ਨੇ ਕੈਨੇਡਾ ਭਰ ਤੋਂ ਅਰਥ ਸ਼ਾਸਤਰੀਆਂ, ਵਿਭਾਗੀ ਅਧਿਕਾਰੀਆਂ ਤੇ ਹੋਰ ਸਟੇਕ ਹੋਲਡਰਸ ਦੇ ਨਾਲ ਕਈ ਮਹੀਨਿਆਂ ਤੱਕ ਵਿਚਾਰ ਕਰਕੇ ਕੈਨੇਡਾ ਦੇ immigration ਪੱਧਰ ਸੈੱਟ ਕੀਤੇ ਨੇ। ਕੈਨੇਡਾ 'ਚ immigration ਫੈਡਰਲ, ਸੂਬਾਈ ਤੇ ਪ੍ਰਦੇਸ਼ ਸਰਕਾਰਾਂ ਨਾਲ ਮਿਲਿਆ ਜੁਲਿਆ ਅਧਿਕਾਰ ਖੇਤਰ ਹੈ। ਨਿਊਯਾਰਕ ਟਾਈਮਜ਼ ਨੇ ਇਹ ਖਬਰ ਛਾਪੀ ਹੈ ਕਿ ਉਸਨੇ ਇੱਕ ਡਿਪਲੋਮੈਟਿਕ ਕੇਬਲ ਨੂੰ ਹਾਸਲ ਕੀਤਾ ਹੈ ਜੋ ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਵੱਲੋਂ ਯੂਰਪ, ਕੈਨੇਡਾ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ 'ਚ ਮੌਜੂਦ ਅਮਰੀਕੀ ਰਾਜਦੂਤਾਂ ਨੂੰ ਭੇਜਿਆ ਗਿਆ ਸੀ। ਡਿਪਲੋਮੈਟਿਕ ਕੇਬਲ ਇੱਕ ਕੂਟਨੀਤਿਕ ਮਿਸ਼ਨ ਅਤੇ ਉਸ ਦੇ ਵਿਦੇਸ਼ ਮੰਤਰਾਲੇ ਵਿਚਕਾਰ ਇੱਕ ਗੁਪਤ ਟੈਕਸਟ ਆਧਾਰਿਤ ਸੁਨੇਹਾ ਹੁੰਦਾ ਹੈ ਜੋ ਸੰਚਾਰ ਦੇ ਇੱਕ ਰਸਮੀ, ਅਧਿਕਾਰਤ ਅਤੇ ਐਨਕ੍ਰਿਪਟਡ ਢੰਗ ਦੀ ਵਰਤੋਂ ਕਰਦਾ ਹੈ। ਰਿਪੋਰਟ ਦੇ ਅਨੁਸਾਰ ਕੇਬਲ ਉਹਨਾਂ ਦੇਸ਼ਾਂ 'ਚ ਅਮਰੀਕੀ ਰਾਜਦੂਤਾਂ ਨੂੰ ਨਿਰਦੇਸ਼ ਦਿੰਦਾ ਹੈ ਕਿ ਉਹ ਸਰਕਾਰਾਂ ਉੱਤੇ immigration ਪੱਧਰ ਘਟਾਉਣ ਲਈ ਦਬਾਅ ਪਾਉਣ ਅਤੇ ਜੇਕਰ ਉਹ ਸਰਕਾਰਾਂ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਸਮਰਥਨ ਕਰਦੀਆਂ ਦਿਖਾਈ ਦਿੰਦੀਆਂ ਨੇ ਤਾਂ ਰਿਪੋਰਟ ਕਰਨ। ਇਹ ਕੇਬਲ ਕਥਿਤ ਤੌਰ ਤੇ ਅਮਰੀਕੀ ਰਾਜਦੂਤਾਂ ਨੂੰ ਪ੍ਰਵਾਸ ਪਿਛੋਕੜ ਵਾਲੇ ਲੋਕਾਂ ਨਾਲ ਜੁੜੇ ਹਿੰਸਕ ਅਪਰਾਧਾਂ ਬਾਰੇ ਅਮਰੀਕੀ ਖਦਸ਼ਿਆਂ ਨੂੰ ਜ਼ਾਹਰ ਕਰਨ ਲਈ ਵੀ ਕਹਿੰਦਾ ਹੈ। ਡਿਐਬ ਨੇ ਰੂਬੀਓ ਦੇ ਕੇਬਲ ਦਾ ਵੇਰਵਾ ਦੇਣ ਵਾਲੀ ਰਿਪੋਰਟ ਬਾਰੇ ਕਿਹਾ, ਇਹ ਅਜਿਹੀ ਚੀਜ਼ ਨਹੀਂ ਹੈ ਜਿਸ ਤੋਂ ਮੈਂ ਜਾਣੂ ਹਾਂ, ਜੇ ਰਾਤੋਂ ਰਾਤ ਕੁਝ ਨਾ ਵਾਪਰ ਗਿਆ ਹੋਵੇ। ਡਿਐਬ ਨੇ ਇਹ ਟਿੱਪਣੀਆਂ ਆਟਵਾ 'ਚ ਇੱਕ ਨਿਊਜ਼ ਕਾਨਫਰੰਸ 'ਚ ਕੀਤੀਆਂ, ਜਿੱਥੇ ਉਹ ਕਿਊਬਿਕ ਤੋਂ ਬਾਹਰ ਫਰੈਂਕੋਫੋਨ ਪ੍ਰਵਾਸੀਆਂ ਦੀ ਸੈਟਲਮੈਂਟ ਨੂੰ ਸਮਰਥਨ ਦੇਣ ਲਈ ਪ੍ਰੋਗਰਾਮਾਂ ਦਾ ਐਲਾਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਇਹ ਪ੍ਰੋਗਰਾਮ ਫਰੈਂਕੋਫੋਨ immigration ਸਹਾਇਤਾ ਪ੍ਰੋਗਰਾਮ ਦੁਆਰਾ ਫੰਡ ਕੀਤੇ ਗਏ ਚਾਰ ਨਵੇਂ ਪ੍ਰੋਜੈਕਟਾਂ ਦਾ ਸਮਰਥਨ ਕਰਨ ਲਈ ਲਗਭਗ ਤਿੰਨ ਦਸ਼ਮਲਵ ਛੇ ਮਿਲੀਅਨ ਡਾਲਰ ਦਾ ਨਿਵੇਸ਼ ਕਰੇਗਾ। ਉਹਨਾਂ ਨੇ ਕਿਹਾ ਕਿ ਹੁਨਰਮੰਦ ਫਰੈਂਕੋਫੋਨ ਪ੍ਰਵਾਸੀਆਂ ਦੀ ਭਰਤੀ ਦੀਆਂ ਪਹਿਲ ਕਦਮੀਆਂ ਹੈਲਥ ਕੇਅਰ, ਸਿੱਖਿਆ ਅਤੇ ਅਰਲੀ ਚਾਈਲਡਹੁੱਡ ਵਰਗੇ ਖੇਤਰਾਂ 'ਚ ਕਾਮਿਆਂ ਦੀ ਘਾਟ ਨੂੰ ਪੂਰਾ ਕਰਨ 'ਚ ਮਦਦ ਕਰਨ ਲਈ ਤਿਆਰ ਕੀਤੀਆਂ ਗਈਆਂ ਨੇ। ਕੈਨੇਡਾ ਛੱਡ ਕੇ ਫਰਾਰ ਹੋਏ ਦੋ ਪੰਜਾਬੀ ਟਰਾਂਸਪੋਰਟਰਾਂ ਚੋਂ ਇੱਕ ਨੂੰ ਪੁਲਿਸ ਨੇ ਕਾਬੂ ਕਰ ਲਿਆ ਏ। ਤਿੰਨ ਸੌ ਕਿਲੋ ਕੋਕੀਨ ਤਸਕਰੀ ਦਾ ਇਹ ਮਾਮਲਾ ਕਈ ਗੁੱਝੀਆਂ ਪਰਤਾਂ ਫਰੋਲ ਸਕਦਾ ਏ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਬਰੈਂਪਟਨ ਨਾਲ ਸੰਬੰਧਿਤ ਬੱਤੀ ਸਾਲ ਦੇ ਲਵਦੀਪ ਸਿੰਘ ਅਤੇ ਉਨੱਤੀ ਸਾਲ ਦੇ ਖੁਸ਼ਦੀਪ ਸਿੰਘ ਵਿਰੁੱਧ ਸਾਜ਼ਿਸ਼ ਘੜਨ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ, ਜਦੋਂ ਬਲੂ ਵਾਟਰ ਬ੍ਰਿਜ ਰਾਹੀਂ ਅਮਰੀਕਾ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਚੋਂ ਤਿੰਨ ਸੌ ਕਿਲੋ ਕੋਕੀਨ ਜ਼ਬਤ ਕੀਤੀ ਗਈ। ਅਦਾਲਤੀ ਕਾਰਵਾਈ ਕਹਿੰਦੀ ਹੈ ਕਿ ਟਰੱਕ ਰਵਿੰਦਰਬੀਰ ਸਿੰਘ ਚਲਾ ਰਿਹਾ ਸੀ ਤੇ ਉਸਨੇ ਕਥਿਤ ਤੌਰ ਤੇ ਲਵਦੀਪ ਸਿੰਘ ਤੇ ਖੁਸ਼ਦੀਪ ਸਿੰਘ ਦੇ ਕਹਿਣ ਤੇ ਇਹ ਸਭ ਕੀਤਾ। ਦੱਸ ਦਈਏ ਕਿ ਤੇਈ ਸਾਲ ਦੇ ਰਵਿੰਦਰਬੀਰ ਸਿੰਘ ਨੂੰ ਇਸ ਸਾਲ ਮਾਰਚ 'ਚ ਕੈਨੇਡੀਅਨ ਕਸਟਮਜ਼ ਅਫਸਰਾਂ ਨੇ ਕਾਬੂ ਕੀਤਾ। ਮਾਮਲੇ ਦੀ ਪੜਤਾਲ ਅੱਗੇ ਵਧੀ ਤਾਂ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਵਿਰੁੱਧ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਸੋਲਾਂ ਜੁਲਾਈ ਦੋ ਹਜ਼ਾਰ ਪੱਚੀ ਦਰਮਿਆਨ ਕੋਕੀਨ ਅਤੇ ਮੈਥ ਕੈਨੇਡਾ ਮੰਗਵਾਉਣ ਦੀ ਸਾਜ਼ਿਸ਼ ਦੇ ਦੋਸ਼ ਆਇਦ ਕੀਤੇ ਗਏ। ਇਸੇ ਸਾਲ ਸੋਲਾਂ ਜੁਲਾਈ ਨੂੰ ਮੁੜ ਦੋਹਾਂ ਵਿਰੁੱਧ ਅਪਰਾਧ ਰਾਹੀਂ ਹਾਸਲ ਇੱਕ ਲੱਖ ਪੰਦਰਾਂ ਹਜ਼ਾਰ ਦੋ ਸੌ ਪੰਜਾਹ ਡਾਲਰ ਦੀ ਨਗਦ ਰਕਮ ਰੱਖਣ ਦੇ ਦੋਸ਼ ਆਇਦ ਕੀਤੇ ਗਏ। ਆਰਸੀਐਮਪੀ ਦੇ ਇੱਕ ਬੁਲਾਰੇ ਤੋਂ ਮਿਲੀ ਜਾਣਕਾਰੀ ਮੁਤਾਬਕ ਰਵਿੰਦਰਬੀਰ ਸਿੰਘ ਬਤੌਰ ਟਰੱਕ ਡਰਾਈਵਰ ਡਿਵਾਈਨ ਫਰੇਟਲਾਈਨਜ਼ ਵਾਸਤੇ ਕੰਮ ਕਰ ਰਿਹਾ ਸੀ ਅਤੇ ਕੰਪਨੀ ਦੇ ਮਾਲਕ ਲਵਦੀਪ ਸਿੰਘ ਅਤੇ ਖੁਸ਼ਦੀਪ ਸਿੰਘ ਦੇ ਨਾਂ ਤੇ ਦਰਜ ਮਿਲੀ। ਰਵਿੰਦਰਬੀਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਆਰਸੀਐਮਪੀ ਨੇ ਤਲਾਸ਼ੀ ਵਾਰੰਟ ਦੇ ਆਧਾਰ ਤੇ ਬਰੈਂਪਟਨ ਦੇ ਇੱਕ ਟਿਕਾਣੇ ਤੇ ਛਾਪਾ ਮਾਰਿਆ ਤੇ ਲੰਬੀ ਚੌੜੀ ਵਿੱਤੀ ਜਾਣਕਾਰੀ ਹਾਸਲ ਕਰਨ 'ਚ ਸਫਲ ਰਹੀ, ਜਿਸ ਦੇ ਆਧਾਰ ਤੇ ਦੋਹਾਂ ਵਿਰੁੱਧ ਮੁਕੱਦਮੇ ਦੀ ਨੀਂਹ ਰੱਖੀ ਜਾ ਸਕੀ। ਪੁਲਿਸ ਦੀ ਤਲਾਸ਼ੀ ਮਗਰੋਂ ਲਵਦੀਪ ਤੇ ਖੁਸ਼ਦੀਪ ਕੈਨੇਡਾ ਛੱਡ ਕੇ ਇੰਡੀਆ ਚਲੇ ਗਏ, ਪਰ ਲਵਦੀਪ ਨੇ ਵਾਪਸੀ ਕੀਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਉਸ ਨੂੰ ਹਿਰਾਸਤ 'ਚ ਰੱਖਿਆ ਗਿਆ ਹੈ। ਆਰਸੀਐਮਪੀ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਖੁਸ਼ਦੀਪ ਸਿੰਘ ਹੁਣ ਤੱਕ ਫਰਾਰ ਹੈ ਤੇ ਉਸ ਵਿਰੁੱਧ ਕੈਨੇਡਾ ਪੱਧਰੀ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਜਾ ਚੁੱਕੇ ਨੇ। ਦੂਜੇ ਪਾਸੇ ਰਵਿੰਦਰਬੀਰ ਸਿੰਘ ਦੀ ਅਦਾਲਤ 'ਚ ਅਗਲੀ ਪੇਸ਼ੀ ਦਸੰਬਰ ਦੇ ਪਹਿਲੇ ਹਫ਼ਤੇ ਹੋਣੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਮਾਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਸਾਰੇ ਸਵਾਲ ਆਰਸੀਐਮਪੀ ਵੱਲ ਭੇਜ ਦਿੱਤੇ।
ਬੀਤੇ ਦੋ ਸਾਲ ਦੌਰਾਨ ਤੀਜੀ ਵਾਰ ਟਰੱਕ ਡਰਾਈਵਰਾਂ ਵਿਰੁੱਧ ਨਸ਼ਾ ਤਸਕਰੀ ਦੇ ਦੋਸ਼ ਲੱਗਣ ਮਗਰੋਂ ਟਰਾਂਸਪੋਰਟ ਕੰਪਨੀਆਂ ਉੱਤੇ ਵੀ ਸ਼ਿਕੰਜਾ ਕੱਸਿਆ ਗਿਆ ਹੈ। ਜੂਨ ਦੋ ਹਜ਼ਾਰ ਚੌਵੀ 'ਚ ਬਰੈਂਪਟਨ ਦੀ ਹੀ ਇੱਕ ਟਰਾਂਸਪੋਰਟ ਫਰਮ ਦੇ ਮਾਲਕ ਨੂੰ ਕੋਕੀਨ ਤਸਕਰੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਗਿਆ। ਇਹ ਕਾਰਵਾਈ ਚਾਰ ਸੌ ਸੱਠ ਕਿਲੋ ਕੋਕੀਨ ਬਰਾਮਦਗੀ ਮਗਰੋਂ ਕੀਤੀ ਗਈ, ਜਿਸ ਦੀ ਅੰਦਾਜ਼ਨ ਕੀਮਤ ਪੰਜ ਮਿਲੀਅਨ ਡਾਲਰ ਬਣਦੀ ਸੀ। ਚੌਂਤੀ ਸਾਲਾ ਟਰੱਕ ਡਰਾਈਵਰ ਵੀ ਬਰੈਂਪਟਨ ਵਿਖੇ ਰਹਿੰਦਾ ਸੀ, ਜਿਸ ਨੂੰ ਬਾਅਦ 'ਚ ਜ਼ਮਾਨਤ ਮਿਲ ਗਈ। ਇਸੇ ਤਰ੍ਹਾਂ ਅਪ੍ਰੈਲ ਦੋ ਹਜ਼ਾਰ ਤੇਈ 'ਚ ਮਿਸੀਸਾਗਾ ਦਾ ਇੱਕ ਟਰੱਕ ਡਰਾਈਵਰ ਪੰਤਾਲੀ ਕਿਲੋ ਕੋਕੀਨ ਸਣੇ ਕੌਮਾਂਤਰੀ ਬਾਰਡਰ ਤੋਂ ਕਾਬੂ ਕੀਤਾ ਗਿਆ, ਜਿਸ ਮਗਰੋਂ ਬਰੈਂਪਟਨ ਦੇ ਤਰਤਾਲੀ ਸਾਲਾ ਸ਼ਖਸ ਤੇ ਨਸ਼ਾ ਤਸਕਰੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਲੱਗੇ। ਸਾਬਕਾ ਓਲੰਪੀਅਨ ਤੇ ਕੌਮਾਂਤਰੀ ਨਸ਼ਾ ਤਸਕਰ ਰਾਇਨ ਵੈਡਿੰਗ ਦੇ ਗਰੋਹ ਨਾਲ ਕਥਿਤ ਤੌਰ ਤੇ ਸੰਬੰਧਿਤ ਦੀਪਕ ਬਲਵੰਤ ਪਰਾਡਕਰ, ਗੁਰਸੇਵਕ ਸਿੰਘ ਬੱਲ ਅਤੇ ਰੋਲਨ ਸੋਕੋਲੋਵਸਕੀ ਨੂੰ ਜ਼ਮਾਨਤ ਦਾ ਕੈਨੇਡਾ ਸਰਕਾਰ ਵੱਲੋਂ ਵਿਰੋਧ ਕੀਤਾ ਗਿਆ ਹੈ। ਜਸਟਿਸ ਕੈਨੇਡਾ ਦੇ ਵਕੀਲ ਮੈਰਿਨ ਨਾਟੀ ਨੇ ਵੀਡੀਓ ਕਾਨਫਰੈਂਸਿੰਗ ਰਾਹੀਂ ਸੁਪੀਰੀਅਰ ਕੋਰਟ ਦੇ ਜਸਟਿਸ ਸਾਹਮਣੇ ਪੇਸ਼ ਹੁੰਦਿਆਂ ਕਿਹਾ ਕਿ ਸਰਕਾਰ ਤਿੰਨਾਂ ਸ਼ੱਕੀਆਂ ਨੂੰ ਜ਼ਮਾਨਤ ਦਿੱਤੇ ਜਾਣ ਦੇ ਵਿਰੁੱਧ ਹੈ। ontario ਦੇ ਕੁਆਰਥਾ ਲੇਕਸ ਦੀ ਜੇਲ੍ਹ 'ਚ ਬੰਦ ਕ੍ਰਾਈਮ ਬਲੌਗਰ ਗੁਰਸੇਵਕ ਸਿੰਘ ਬੱਲ ਨੇ ਕੁਝ ਮਹੀਨੇ ਪਹਿਲਾਂ ਸੀਬੀਸੀ ਨਾਲ ਗੱਲਬਾਤ ਕਰਦਿਆਂ ਕਬੂਲ ਕੀਤਾ ਸੀ ਕਿ ਰਾਇਨ ਵੈਡਿੰਗ ਮਾਮਲੇ 'ਚ ਚੁੱਪ ਰਹਿਣ ਦੇ ਇਵਜ਼ 'ਚ ਉਸ ਨੇ ਮੋਟੀ ਰਕਮ ਹਾਸਲ ਕੀਤੀ। ਅਮਰੀਕਾ ਦੇ ਜਾਂਚਕਰਤਾਵਾਂ ਦਾ ਦੋਸ਼ ਹੈ ਕਿ ਟੋਰਾਂਟੋ ਦੇ ਕ੍ਰਿਮੀਨਲ ਲਾਇਰ ਦੀਪਕ ਪਰਾਡਕਰ ਨੇ ਗਵਾਹ ਦਾ ਕਤਲ ਕਰਨ ਦੀ ਸਲਾਹ ਰਾਇਨ ਵੈਡਿੰਗ ਨੂੰ ਦਿੱਤੀ। ਦੂਜੇ ਪਾਸੇ ਜਿਊਲਰੀ ਸਟੋਰ ਦੇ ਮਾਲਕ ਅਤੇ ਪੋਕਰ ਪਲੇਅਰ ਸੋਕੋਲੋਵਸਕੀ ਵਿਰੁੱਧ ਵੈਡਿੰਗ ਦੀਆਂ ਅਪਰਾਧਿਕ ਸਰਗਰਮੀਆਂ ਅੱਗੇ ਵਧਾਉਣ ਦੇ ਦੋਸ਼ ਲੱਗੇ। ਵੈਡਿੰਗ ਦੋ ਹਜ਼ਾਰ ਪੰਦਰਾਂ ਤੋਂ ਫਰਾਰ ਹੈ ਤੇ ਉਸ ਦੇ ਮੈਕਸੀਕੋ 'ਚ ਲੁਕੇ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਗਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ 'ਚ ਜਬਰੀ ਵਸੂਲੀ ਦੇ ਮੁੱਦੇ ਤੇ ਭਾਰਤੀਆਂ ਦਾ ਵੱਡਾ ਇਕੱਠ, ਪੁਲਿਸ ਨੇ ਲੋਕਾਂ ਨੂੰ ਚੇਤਾਵਨੀ ਸੰਕੇਤ ਸਮਝਣ ਦੇ ਤਰੀਕੇ ਸਮਝਾਏ। ਕੈਨੇਡਾ 'ਚ ਕਪਿਲ ਦੇ ਕੈਫੇ ਤੇ ਫਾਇਰਿੰਗ ਦਾ ਦੋਸ਼ੀ ਗ੍ਰਿਫਤਾਰ, ਕਮੇਡੀਅਨ ਦੇ ਕੈਫੇ ਤੇ ਤਿੰਨ ਵਾਰ ਚਲਾਈਆਂ ਸਨ ਗੋਲੀਆਂ। ਇੰਡਸ ਕੈਨੇਡਾ ਫੋਰਮ ਵੱਲੋਂ ਵਿਦੇਸ਼ੀ ਭਾਰਤੀਆਂ ਲਈ ਦੋਹਰੀ ਨਾਗਰਿਕਤਾ ਦੀ ਮੰਗ, ਭਾਰਤੀ ਪ੍ਰਵਾਸੀਆਂ ਦੀਆਂ ਉਨਾਸੀ ਜਥੇਬੰਦੀਆਂ ਦੀ ਨੁਮਾਇੰਦਗੀ ਕਰਦਾ ਹੈ ਇੰਡਸ ਫੋਰਮ। ਪੰਜਾਬੀ ਮੂਲ ਦੀ ਲੜਕੀ ਦੇ ਕਤਲ ਕੇਸ 'ਚ ਦਿਓਰ ਤੇ ਲੱਗੇ ਦੋਸ਼, ਛੱਬੀ ਅਕਤੂਬਰ ਨੂੰ ਸੜੇ ਹੋਏ ਵਾਹਨ 'ਚੋਂ ਪੁਲਿਸ ਨੂੰ ਮਿਲੀ ਸੀ ਲਾਸ਼। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.